ਉਹਦੀ ਤਿਆਰੀ ਕੀ ਬੋਤਲ ਦਾ।
ਕਾਂ ਦੀ ਤਿਆਰੀ? ਤੇਲ ਦਾ ਕੀ ਕਹਿਣੇ ਹੈ? ਕੀ ਆਖਣਾ ਇਹ ਤੇਲ ਦਾ?
ਮੈਂ ਕਹਿੰਦਾ ਸੀ ਪੰਜ ਸੌ ਦਾ ਹੀ ਤੇਲ ਪਵਾਤਾ ਵਾ, ਦੋ ਸੌ ਦੀ ਬੋਤਲ ਪਾਤੀ ਆ, ਜੇ ਪੰਜ ਸੌ ਦਾ ਪਵਾਂਗੇ ਤੇਲ ਤੇ ਆਪਣਾ ਬਚ ਜਾਣਾ।
ਠੀਕ ਆ, ਹਾਂ
ਤੇ ਮੈਂ ਕਿਹਾ ਸੀ ਮੈਂ ਕਿਹਾ ਅਸੀਂ ਪੈਪ ਲਾ ਕੇ ਨਾ ਤੇ ਫੂਕ ਮਾਰ ਕੇ ਕੱਢ ਲਾਂਗੇ।
ਐਵੇਂ ਭੱਜ ਜਾਣਾ। ਹਾਂਜੀ ਬਾਈ, ਤੁਸੀਂ ਵੇਖ ਹੀ ਲਿੱਤਾ ਹੋਣਾ ਆਪਾਂ ਕਿੱਥੇ ਜਾਂਦੇ ਆ। ਬਾਕੀ ਵਲੌਗ 'ਚ ਇਸ ਤਰ੍ਹਾਂ ਹੀ ਬਣੇ ਰਹੋ। ਬਾਕੀ ਆਪਾਂ ਤੁਹਾਨੂੰ ਅੱਗੋਂ ਵਿਖਾਉਂਦੇ ਹਾਂ ਆਪਾਂ ਕੀ ਕੀ ਕਰਨ ਦੇ ਆ ਅੱਜ। ਤੇ ਵੈਸੇ ਹੀ ਆਪਾਂ ਵਿਹਲੇ ਹੀ ਕੰਮ ਕੁਮ ਤੋਂ, ਮੈਂ ਚਲੋ ਹੋ ਆਈਏ, ਨਾਲੇ ਵਲੌਗ ਬਣਾਉਂਦੇ ਆ ਤੇ ਨਾਲੇ ਜਰੂਰ ਵੇਖਿਓ ਵੀਡੀਓ ਆਪਣੀ, ਐਂਡ ਤੱਕ ਬਣੇ ਰਹੋ। ਤੇ ਜੇ ਵਧੀਆ ਲੱਗਦਾ ਤੇ ਲਾਈਕ, ਕਮੈਂਟ, ਸ਼ੇਅਰ ਤੇ ਫੋਲੋ ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੁਹਾਨੂੰ ਕਿੱਦਾਂ ਦਾ ਲੱਗਦਾ ਯਾਰ। ਬਾਕੀ ਆਪਾਂ ਸਟਾਰਟ ਕੀਤੀ ਆ, ਬਾਕੀ ਚਲੋ ਵੇਖੀ ਜਾਓ ਇਸ ਤਰ੍ਹਾਂ। ਚੱਲੀਏ ਫਿਰ, ਹੁਣ ਕਰ ਲਈ ਤਿਆਰੀ, ਚਲੋ ਫਿਰ ਚੱਲੀਏ। ਜੱਸ਼ੂ ਬਹੁ ਫਿਰ ਗੱਡੀ 'ਚ, ਠੀਕ ਆ? ਤੈਨੂੰ ਥੋੜੀ ਲੈ ਕੇ ਆਇਆ, ਡੱਕ ਲਾਂਗੇ। ਮੈਂ ਗੱਡੀ ਸਾਫ਼ ਕਰਨ ਲੱਗਾ ਸੀ ਪਹਿਲਾਂ, ਮੈਂ ਫੇਰ ਚੱਲ ਕੋਈ ਨਹੀਂ।
ਲੈਣੇ ਹੋਏ।
ਹਾਂ, ਡਰਾਈਵ ਨਾਲੇ ਸਾਡੇ ਸੰਨੀ ਭਾਈ ਕਰੂਗੇ ਹੈਂ।
ਹਾਂਜੀ,
ਤੇ ਆਪਾਂ ਪਹੁੰਚ ਗਏ ਇਹਨਾਂ ਦੇ ਘਰੇ, ਭਾਬੀ ਉਹਨਾਂ ਨੂੰ ਲੈਣ ਤੇ ਦੀਦੀ ਹੁਣੀ ਆਏ ਸੀ।
ਹੁਣ ਕਰਾਂਗੇ ਅਸੀਂ ਬੈਲ, ਹੁਣ ਖੜਕਾਵਾਂਗੇ ਅਸੀਂ ਬੈਲ।
ਹੁਣ
ਇਹਨੂੰ ਰਹਿਣ ਦੋ ਅੰਦਰ ਹੀ।
ਉਹ ਜੱਛੂ ਉਧਰ, ਜੱਛੂ ਉਧਰ, ਆਹੋ ਉਹਨਾਂ ਨੇ ਉਹ ਜੱਛੂ ਉਧਰ ਉਧਰ ਵੀ ਮੋਟਰਸਾਈਕਲ ਤੇ ਭੈਣ।
ਜਸਲੀਨ, ਤੂੰ ਅੰਦਰ ਬਾਹਰ ਨਹੀਂ ਆਉਣਾ, ਠੀਕ ਹੈ? ਇਹ ਸੰਨੀ ਭਾਈ ਆਪਣੇ ਆਵਾ।
ਸਤਿ ਸ਼੍ਰੀ ਅਕਾਲ ਜੀ। ਚੈੱਕ ਚੁੱਕ ਕਰ ਲਈ ਆਹੋ, ਵੇਖ ਲੈਂਦੇ।
ਬਾਹਰ ਵੀ ਆਇਆ ਯਾਰ।
ਬਾਕੀ ਹੁਣ ਚੱਲੇ ਆ ਤਿਆਰ।
ਭੈਣ ਚੋ ਮੇਰੀ ਵੀਡੀਓ ਲਾਈ ਇਹੋ ਜੀ ਪਤਾ ਲੱਗੇ ਯਾਰ।
ਯਾਰ ਪਤਾ ਕੀ ਲੱਗੇ, ਪਤਾ ਲੱਗ ਜਾਣਾ ਸਾਰਿਆਂ ਨੂੰ।
ਚਲੋ ਜੀ, ਉਸ ਤੋਂ ਬਾਅਦ ਆਪਾਂ ਨਿਕਲਣ ਲੱਗੇ ਸੀ।
ਮਾੜੀ ਯਾਰ ਸਹਿ ਸਹਿ ਵੇ ਸਹਿ
ਇੱਧਰ ਭਾਬੀ ਜੀ ਅੱਗੇ ਆਓ, ਅੱਗੇ ਭਾਬੀ ਜੀ, ਉਹ ਭਾਬੀ।
ਚਲੋ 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 ਬਾਬਾ ਜੀ।
ਓ ਜਾ ਯਾਰ, ਤੂੰ ਹੀ ਰਹੇ।
ਲੈ ਭਾਈ ਤੁਸੀਂ ਫੇਰ ਲੈ ਭਾਈ ਜਿਹੜਾ ਤੇ ਮੋਬਾਈਲ ਫੜਾਤਾ ਇਹ ਸੰਨੀ ਬਾ ਪੂਰਾ ਸੀਰੀਅਸ ਹੋ ਕੇ ਬਣਾਉਂਦੇ।
ਤੁਹਾਨੂੰ ਬਾਬਾ ਆਪ ਖਿੱਚ ਕੇ ਲੈ ਕੇ ਆਇਆ ਕਿ ਜਦੋਂ ਤਾਂ ਫੋਨ ਆ ਉਦੋਂ ਪਵਾਇਆ ਨਹੀਂ, ਉਹ ਫੋਨ ਦੀ ਅੱਗ ਲੱਗੀ, ਚਲਾਉਣ ਦਿੱਤਾ ਤੇ ਅਸੀਂ ਕਿਹਾ ਚਲੋ।
ਵੇਖਦੇ ਹਣ ਕੀ ਕਹਿੰਦੇ ਆ ਨਾ, ਲੋਕਲ ਕਹਿ ਕੇ ਤੇ ਉਹਨਾਂ ਨੇ।
ਹਾਂ, ਪਰ ਆ ਵੀਡੀਓ ਨਾ ਦੱਸਣਾ
ਖਾਈਏ ਲੱਡੂ ਫਿਰ ਹੁਣ।
ਯਾਰ, ਇਹ ਲੱਡੂ ਨਹੀਂ, ਇਹ ਤੇ ਲੱਡੀਆਂ ਲੱਗਣ ਦੀਆਂ ਮੈਨੂੰ ਭਾਜੀ।
ਕੋਈ ਨਹੀਂ ਹੁਣ ਮਾਮਾ ਫਿਰ ਕੀ ਆ,
ਕੀ ਕਰੀਏ ਯਾਰ ਹੁਣ? ਹਾਏ ਦੱਸ, ਇਹ ਲੱਡੀਆਂ
ਖਾਣੇ ਪੈਣੇ ਆ। ਕਿੰਨੇ ਕਰਾਏ?
ਸੁੱਕੇ ਖਾਣੇ ਕਿਨੇ ਕੀ ਗਿੱਲੇ ਯਾਰ? ਸਾਹ ਪੁੱਛ ਲੈ, ਸੁੱਕੇ ਖਾਣੇ ਗਿੱਲੇ? ਕੌਣ ਸੇ ਖਾਣੇ ਆਪੇ ਬੋਲੋ।
ਕਿਹੜੇ ਖਾਣੇ ਆ, ਸੁੱਕੇ ਕਿ ਗਿੱਲੇ? ਕਿਹੜੇ ਖਾਣੇ ਜੇ?
ਹੈ ਤੂੰ ਕਿਹੜੇ ਖਾਣੇ?
ਦੇ ਦਿੰਦੇ ਆਵੇ ਹੋਰ ਕਰਾਉਣ ਤੇ ਦੇ ਆਪਾਂ, ਹਨਾ?
ਆਹੋ
ਹਾਂ,
ਅਭੀ
ਤੂੰ ਨਹੀਂ ਬਣਾਈ ਵੀਡੀਓ ਨਾਲ ਹੈ ਸੰਨੀ ਵਾ ਆ ਕਰ ਗੱਲ।
ਚਿਲਡ ਪਾਣੀ, ਚਿਲਡ ਚਿਲਡ।
ਚਿਲਡ ਇਹ ਚੈੱਕ ਕਰਾ ਲਈਏ ਯਾਰ, ਹਵਾ ਭਰਨ ਵਾਲੀ ਭਰਿਓ ਯਾਰ ਹਵਾ।
ਟੋਕਣੇ ਬਣੇ ਆ। ਮੈਨੂੰ ਲੱਗਦਾ ਮੈਨੂੰ ਲੱਗਦਾ ਗੱਡੀ ਹਵਾ ਘੱਟ ਹੈ, ਮੈਂ ਕਿਹਾ ਚੱਲ ਭਰਾ ਲਈਏ, ਰਿਸਕ ਜ਼ਰੂਰ ਲੈਣਾ ਆਪਾਂ।
ਆ
ਕਿਹੜਾ ਚ ਸਾਰਿਆਂ ਨੂੰ ਚੈੱਕ ਕਰ ਲਓ।
ਸਾਰਿਆਂ ਚੈੱਕ ਕਰ ਦੋ। ਇੱਥੇ ਆਣ ਕੇ ਤੇਲ ਖਤਮ ਹੋਇਆ ਸੀ ਹੈ, ਸਹੀ ਜਗ੍ਹਾ ਤੇ ਹੀ ਆਣ ਕੇ ਖਤਮ ਹੋਇਆ ਤੇਲ।
ਚਲੋ ਆਪਾਂ ਪਹਿਲਾਂ ਹੀ ਕਿਹਾ ਸੀ, ਮੈਂ ਕਿਹਾ ਬੋਤਲ ਭਰਾ ਕੇ ਰੱਖੋ।
ਹਾਂ ਆਹੋ,
ਉਹਦੀ ਤੇਰੀ ਕੀ ਬੋਤਲ ਆ?
ਕਾਂ ਦੀ ਤਿਆਰੀ। ਤੇਲ ਦਾ ਕੀ ਕਹਿਣੇ ਹੈ? ਕੀ ਆਖਣਾ ਇਹ ਤੇਲ ਦਾ?
ਮੈਂ ਕਹਿੰਦਾ ਸੀ ਪੰਜ ਸੌ ਦਾ ਹੀ ਤੇਲ ਪਵਾਤਾ ਵਾ, ਤਿੰਨ ਸੌ ਦੀ ਬੋਤਲ ਪਾਤੀ ਆ, ਜੇ ਪੰਜ ਸੌ ਦਾ ਪਵਾਂਗੇ ਤੇਲ ਤੇ ਆਪਣਾ ਬਚ ਜਾਣਾ।
ਠੀਕ ਆ, ਹਾਂ
ਤੇ ਮੈਂ ਕਿਹਾ ਸੀ ਮੈਂ ਕਿਹਾ ਅਸੀਂ ਪੈਪ ਲਾ ਕੇ ਨਾ ਤੇ ਫੂਕ ਮਾਰ ਕੇ ਕੱਢ ਲਾਂਗੇ।
ਐਵੇਂ ਭੱਜ ਜਾਣਾ। ਚਲੋ ਹੁਣ ਬੋ
ਉਹ ਪੁੱਛਣਾ ਨੂੰ ਛੱਲੀ ਵਾਲੇ ਨੂੰ ਪੁੱਛ ਲਈ ਯਾਰ।
ਪੁੱਛ ਲਈਏ ਕਰੀ ਚਲਾ ਚਲਾਇਆ ਪੁੱਛਾਂ ਨੇ ਛਲੀ ਵਾਲੇ ਨੂੰ ਇੱਕ ਵਾਰੀ ਪੁੱਛ ਲਈਏ ਕਿੱਥੇ ਤੱਕ ਜਾਣਾ ਆਪਾਂ, ਨਕੋਦਰ ਕਿੱਧਰ ਹੈਗਾ ਵਾ।
ਹਾਂ ਵਧੀਆ, ਇਹਨੇ ਕੋਲ ਜਾਣਾ ਇਧਰ ਸਿੱਧਾ।
हाँ, आगे चौक पर जगह पे जाओगे, आ जगह पे जाओगे तो सज्जे हाथ मुड़ जाओ।
ਹਾਂ ਜਗ੍ਹਾ ਤੇ ਸੱਜੇ ਹੱਥ ਅੱਗੇ ਜਾਉਂਗੇ ਉਹ ਬਹੁਤ ਠੀਕ ਹੈ।
ਠੀਕ ਹੈ, ਅੱਗੋਂ ਸੱਜੇ ਹੱਥ ਮੁੜਨਾ ਕਹਿੰਦੇ ਚੌਂਕ ਤੋਂ, ਆਪਾਂ ਅੱਗੇ ਆਣ ਕੇ ਖਿਲਾਰ ਲਈ ਗੱਡੀ ਹਨਾ। ਹਾਂ ਚਲੋ, ਇੰਨੀ ਜਲਦੀ ਨਹੀਂ ਜਾਣਾ, ਦਸ ਮਿੰਟਾਂ ਨੂੰ।
ਚਲੋ ਉਹ ਦਸ ਮਿੰਟਾਂ ਘਰੇ ਜਾਣਾ, ਦਸ ਮਿੰਟਾਂ
ਨਾ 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 ਨਾ, ਦਸ ਮਿੰਟਾਂ ਨੂੰ ਨਹੀਂ ਜਾਣਾ। ਲੋ ਜੀ, ਆਪਾਂ ਪਹੁੰਚ ਚੁੱਕੇ ਹੋਏ ਆ ਤੇ ਪਾਰਕਿੰਗ 'ਚ ਲਾਉਣ ਲੱਗੇ ਆ ਗੱਡੀ। ਲਾਓ ਫਿਰ ਜਲਦੀ ਜਲਦੀ
ਇੱਧਰ ਆ ਨਾ, ਬਾਰੀ ਖੁੱਲੀ ਸੀ।
ਲਾਓ। ਆ ਯਾਰ ਆ ਹਾਏ ਹਾਏ ਸੰਨੀ,
ਸਾਡਾ ਮਿਸ਼ਨ ਕੰਪਲੀਟ ਹੋ ਹੀ ਗਿਆ ਫਿਰ।
ਆਹੋ ਪਹੁੰਚ ਹੀ ਗਏ। ਲੋ ਜੀ, ਆਪਾਂ ਨਕੋਦਰ ਪਹੁੰਚ ਚੁੱਕੇ ਹੋਏ ਆ ਤੇ ਆਹ ਲੈ ਆਂਦਾ ਪ੍ਰਸ਼ਾਦ। ਸੰਨੀ ਭਾ ਨੇ ਵੀ ਪ੍ਰਸ਼ਾਦ ਫੜ ਲਿਆ ਤੇ ਬਾਕੀ ਤਿਆਰੀ ਕਰਨ ਦੇ ਅੰਦਰ ਜਾਣ ਦੀ। ਠੀਕ ਆ, ਚੱਲੀਏ ਫਿਰ?
ਚਲੋ
ਚਲੋ ਫਿਰ ਚੱਲੀਏ ਅੰਦਰ।
ਤੁਸੀਂ ਵੀ ਖਿਚਾ ਲਓ ਫੋਟੋ। ਮੋੜ ਲਿਆ ਫਿਰ ਐ ਨੂੰ ਗੱਡੀ ਵਾਪਸ। ਲੋ ਜੀ, ਦਰਸ਼ਨ ਮੇਲੇ ਤੇ ਕਰ ਰਹੇ ਆ, ਹੁਣ ਚੱਲੇ ਆ ਵਾਪਸ। ਮਾਮਾ ਤੇ ਬਣਾਉਣ ਦਾ ਫਾਇਦਾ ਵਾ। ਹੁਣ ਕਿੱਥੇ ਜਾਣਾ ਵੈਸੇ? ਗਾਂਹ
ਹੁਣ ਆਪਾਂ ਜਾਣਾ ਅੱਗੇ, ਕਹਿੰਦੇ ਇੱਕ ਜਗ੍ਹਾ ਹੋਰ ਹੈਗੀ ਆ।
ਗਾਂਹ ਜਾਣਾ ਗਾਂਹ।
ਹੂੰ
ਚਲੋ ਫਿਰ ਚੱਲਦੇ ਆ ਗਾਂਹ। ਫੈਮਿਲੀ ਨੂੰ ਉਡੀਕਣ ਉਹ ਹਜੇ ਆਂਦੀ ਤੁਰ ਕੇ ਹਨਾ।
ਹੂੰ ਆਹੋ।
ਆਪਾਂ ਪਹਿਲਾਂ ਆਣ ਕੇ ਕਾਰ ਪਾਰਕਿੰਗ 'ਚ ਪਹਿਲਾਂ ਆ ਗਏ।
ਚਲੋ,
ਬੜਾ ਬੁਰਾ ਹਾਲ ਯਾਰ, ਅੱਜ ਤੇ ਗਰਮੀ ਬੜੀ ਹੈ ਹਨਾ, ਅੱਜ ਤੇ ਬਹੁਤ ਜ਼ਿਆਦਾ ਗਰਮੀ।
ਬਹੁਤ ਜ਼ਿਆਦਾ ਗਰਮੀ ਹੈ।
ਚਲੋ ਕੋਈ ਨਹੀਂ, ਜਾਂਦੇ ਆ ਫਿਰ ਗਾਂਹ। ਚਲੋ ਤੇ ਚਲੋ ਕੋਈ ਗੱਲ ਨਹੀਂ, ਹੁਣ ਚੱਲੇ ਆ ਘਰ ਨੂੰ ਹੀ ਚੱਲੇ ਆ ਆਪਾਂ।
ਕਾਸ਼ ਨਾ
ਹਨੇਰਾ ਬੜਾ ਹੋ ਗਿਆ ਵਾ, ਭੁੱਖ ਸਵੇਰ ਦੀ ਲੱਗੀ ਆ, ਰੋਟੀ ਵੇਖਦੇ ਰਾਜ ਖਾਣੀ ਕਿ ਨਹੀਂ ਖਾਣੀ। ਚਲੋ ਮਿਲਦੇ ਆ ਤੁਹਾਨੂੰ।
ਅਲੀਸ਼ਾਨ ਝੂਟਾ, ਅਲੀਸ਼ਾਨ,
ਰੈਸਟ ਲੈਣ ਦੇ ਰੈਸਟ ਹਨਾ।
ਅਲੀਸ਼ਾਨ ਝੂਟਾ, ਮੈਂ ਕਿਹਾ ਅਲੀਸ਼ਾਨ।
ਭਲਾ ਹੀ ਆਪਾਂ ਉਧਰ ਨਾ ਸਕਾਈ ਜੰਪਰ, ਉਹ ਸਕਾਈ ਜੰਪਰ ਤਾਂ ਉਹ ਵਾ, ਉਧਰੋਂ ਦੀ ਆਏ ਆਪਾਂ।
ਉਧਰੋਂ ਆਏ ਪਰ ਆਪਾਂ ਜਾਣਾ ਸਿੱਧਾ ਵਾ, ਜਲੰਧਰ ਸਿੱਧਾ ਹੀ ਜਾਣਾ। ਥੋੜੀ ਰੈਸਟ ਕਰਨੇ ਆ, ਨਾਲੇ ਸਿਰ ਪੀੜ ਹੁੰਦੀ, ਨਾਲੇ ਗੋਲੀਆਂ ਖਾਣ ਲੱਗੇ। ਡੱਬਾ ਨਹੀਂ ਮਿਲਿਆ, ਅੱਗੇ ਜਾਣਾ ਪੈਣਾ। ਗੱਡੀ ਉਹ ਲੱਗੀ, ਆਹ ਜੱਛੂ ਬੈਠੀ ਸਾਡੀ, ਜੱਛੂ
ਗੋਲੀ ਲਾਓ ਕਹਿੰਦੇ।
ਜੱਛੂ ਬੈਠੀ, ਜੱਛੂ ਕੀ ਆ
ਕਹਿੰਦੇ ਭਾਜੀ ਤੁਹਾਨੂੰ, ਕਹਿੰਦੇ ਤੁਹਾਡੀ ਵਹੁਟੀ ਕਹਿੰਦੇ ਤੁਹਾਨੂੰ ਭਾਜੀ ਕਹਿੰਦੇ।
ਲਈ ਹੁਣ।
ਚਲੋ
ਚਲੋ ਫਿਰ ਹੁਣ ਜਾਣਾ ਕਿ ਨਹੀਂ?
ਚਲੋ ਚੱਲੇ ਮਿੱਤਵਾ, ਹਮ ਕੁੜੀ ਕੁੜੀ ਰਾਹੋਂ ਮੇ।
ਉਹ ਤਾਂ ਨਹੀਂ, ਆਪਾਂ ਉੱਥੇ ਹੀ ਬਹਿਣਾ ਹੁਣ।
ਤੀਰ ਤੱਕ ਦੀ ਬੁੱਧੀ ਨਹੀਂ ਵੇਖੀ।
ਨਾ ਇੱਥੇ ਬਹਿਣਾ, ਮੇਰੇ ਕੋਲ ਹੀ ਬਹਿਣਾ ਤੂੰ। ਇੱਧਰ ਆ ਜਾ। ਚਲੋ ਚਲੋ ਚਲੋ। ਲੋ ਜੀ, ਆਪਾਂ ਪਹੁੰਚ ਚੁੱਕੇ ਹਾਂ ਅੰਮ੍ਰਿਤਸਰ, ਦਰਸ਼ਨ ਮੇਲੇ ਤੇ ਕਰ ਰਹੇ ਹਾਂ।
ਹਾਂਜੀ
ਹੁਣ ਕਰਨ ਲੱਗੇ ਫੇਰ ਪੂਜਾ।
ਹਾਂਜੀ, ਉਹ ਭੁੱਖ ਬਹੁਤ ਲੱਗੀ।
ਐਮ ਜੇ ਪਹੁੰਚੂ, ਭੁੱਖ ਬਹੁਤ ਲੱਗੀ ਹੋਈ ਹੈ। ਆਇਓ ਫਿਰ। ਜੱਛੂ ਕਿੱਥੇ ਆਏ ਜੇ? ਹੈਂ, ਦਾਦੀ ਨਹੀਂ ਆ? ਦੱਸ।
ਇਹ ਰੋਟੀ ਖਾਣ ਆਏ ਆਪਾਂ।
ਰੋਟੀ ਖਾਣ ਆਏ।
ਉਹ ਵੀ ਬੰਦ ਗੱਡੀ ਨੂੰ
ਆਓ ਫਿਰ ਰੋਟੀ ਜਲਦੀ ਜਲਦੀ ਚੱਲੀਏ ਫਿਰ। ਪਾਓ ਪਾਓ ਦਾਲ ਪਾ ਦੋ।
ਨਾ ਮਰੀ ਹੋਣਾ ਕਹਿੰਦੇ ਖੁੱਲ ਗਿਆ ਕਰਦੇ ਚੰਗਾ। ਓਕੇ ਜੀ,
ਓਕੇ ਫਿਰ, ਓਕੇ ਸਾਰਿਆਂ ਨੂੰ।
ਓਕੇ ਜੀ।
ਠੀਕ ਆ ਫਿਰ, ਧਿਆਨ ਨਾਲ ਜਾਇਓ। ਚਲੋ ਫਿਰ,
ਚੰਗਾ ਦੀ ਭਾਜੀ, ਬਹੁਤ ਬਹੁਤ ਵਧੀਆ ਮੁਬਾਰਕ ਤੁਹਾਨੂੰ, ਘਰੇ ਪਹੁੰਚ ਗਏ ਤੇ
ਚੰਗਾ ਫਿਰ। ਉਹ ਕਾਕਾ ਰੋਂਦੇ ਆਏ। ਬਾਏ।
ਉਹ ਮੰਮਾ ਗੇਅਰ ਪਾਉਣਾ ਭੁੱਲ ਗਏ।